ਨਵੇਂ ਸਾਲ ਦੇ ਆਗਾਜ਼ ਦੇ ਨਾਲ ਹੀ ਜਿਹੜੀ ਹਲਚਲ BJP ਦਫ਼ਤਰ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, Fatehjung Singh Bajwa ਸਾਡੇ ਨਾਲ ਨੇ, ਗੱਲਬਾਤ ਕਰਨੇ। ਬਾਜਵਾ ਸਾਹਿਬ, ਹਲਚਲ ਲਗਾਤਾਰ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਨਵੇਂ ਸਾਲ ਦਾ ਆਗਾਜ਼ ਹੋਇਆ ਔਰ ਸੰਗਠਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਮੁੜ ਤੋਂ BJP ਨੇ punjab ਦੇ ਵਿੱਚ ਸ਼ੁਰੂ ਕਰ ਦਿੱਤੀ।
ਦੇਖੋ, BJP ਹਮੇਸ਼ਾ ਅਹ, punjab ਦੀ ਚੜ੍ਹਦੀ ਕਲਾ ਲਈ, ਬਾਕੀ ਸਟੇਟਾਂ ਲਈ ਵੀ ਚੌਵੀ ਘੰਟੇ ਕੰਮ ਕਰਦੀ ਹੈ, ਬਾਰਾਂ ਮਹੀਨੇ ਕੰਮ ਤੇ ਲੱਗੀ ਰਹਿੰਦੀ ਹੈ। ਤੁਸੀਂ ਵੇਖੋਗੇ, ਚਾਹੇ ਕਾਂਗਰਸ ਲੈ ਲਓ, ਚਾਹੇ ਅਕਾਲੀ ਦਲ ਲੈ ਲਓ, ਚਾਹੇ ਆਮ ਆਦਮੀ ਪਾਰਟੀ ਲੈ ਲਓ, ਸਭ ਆਰਾਮ ਦੇ ਮੋਡ ਵਿੱਚ ਨੇ। ਨਵੇਂ ਸਾਲ ਦੀਆਂ ਛੁੱਟੀਆਂ ਮਨਾ ਕੇ ਅਜੇ ਆਏ ਨਹੀਂ ਤੇ Bharatiya Janata Party, happy new year, Bharatiya Janata Party ਆਪਣੇ ਕੰਮਕਾਰ 'ਚ ਲੱਗੀ ਹੈ, ਆਪਣੀ ਮੈਂਬਰਸ਼ਿਪ ਡਰਾਈਵ ਕਰ ਰਹੀ ਹੈ। ਤੀਹ ਲੱਖ ਮੈਂਬਰ ਦਾ ਮੁੱਦਾ ਹੈ, ਦਸ ਲੱਖ ਬਣ ਚੁੱਕਾ ਹੈ, ਟੀਚੇ ਦੇ ਨੇੜੇ ਆ ਗਏ ਆ। ਆਉਣ ਵਾਲਾ ਸਮਾਂ, ਆਉਣ ਵਾਲੀ ਪਰਸੈਪਸ਼ਨ ਜਿਹੜੀ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਲਈ ਲੋਕ ਆਪਣੇ ਆਪ ਜਿਹੜੇ ਨੇ ਨਾ, ਉਹ ਇਕੱਠੇ ਹੋ ਕੇ ਆ ਰਹੇ ਨੇ।
ਤੁਸੀਂ ਪਰਸੈਪਸ਼ਨ ਦੀ ਗੱਲ ਕਰ ਰਹੇ ਹੋ, ਕਿਸ ਕਿਸ ਢੰਗ ਦੇ ਨਾਲ ਪਰਸੈਪਸ਼ਨ ਬਣ ਪਾਊਗੀ BJP ਦੀ, ਵੇਵ ਕਿਸ ਢੰਗ ਦੇ ਨਾਲ ਮੁੜ ਤੋਂ ਖੜੀ ਹੋ ਪਾਏਗੀ? ਕਿਉਂਕਿ ਵਿਰੋਧੀ ਸਵਾਲ ਕਰ ਰਹੇ ਨੇ ਕਿ ਪ੍ਰਧਾਨ ਨੇ ਅਸਤੀਫਾ ਦਿੱਤਾ, ਪ੍ਰਧਾਨ ਮੀਟਿੰਗਾਂ ਤੋਂ ਗੈਰ ਹਾਜ਼ਰ ਨੇ ਲਗਾਤਾਰ। ਕਹਿੰਦੇ ਪ੍ਰਧਾਨ ਤੇ ਹਜੇ ਤੱਕ ਫਾਈਨਲ ਨਹੀਂ ਹੋ ਪਾਇਆ ਕਿ ਹਾਂ ਉਹ BJP ਦਾ ਹਿੱਸਾ ਹੈਗੇ ਨੇ ਜਾਂ ਨਹੀਂ ਹੈ। ਦੂਜੇ ਪਾਸੇ ਸੰਗਠਨ ਕਿੱਦਾਂ ਮਜ਼ਬੂਤ?
ਦੇਖੋ, ਪ੍ਰਧਾਨ ਦੀ ਜਿਹੜੀ ਗੱਲ ਹੈ ਨਾ, ਮੈਂ ਤੁਹਾਨੂੰ ਅੱਗੇ ਦੱਸਿਆ ਵੀ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਪ੍ਰਧਾਨ ਹੈ ਤੇ ਹਰ ਪ੍ਰਧਾਨ ਵਰਕਰ ਹੈ। ਸਾਨੂੰ ਪ੍ਰਧਾਨ ਹਰ ਪਾਰਟੀ ਨੂੰ, ਹਰ ਟੀਮ ਨੂੰ ਚਾਹੀਦਾ ਹੁੰਦਾ ਹੈ, ਪਰ ਡਿਸੀਜਨ ਇੱਥੇ ਅਸੀਂ ਆਪਸ ਦੇ ਵਿੱਚ ਮਿਲ ਕੇ, ਭਾਰਤੀ ਜਨਤਾ ਪਾਰਟੀ ਦਿਨ ਰਾਤ ਕੰਮ ਕਰਦੀ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੱਸੀ ਹੈ ਵੀ ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ ਹੈ, ਕਿਉਂਕਿ ਬਾਕੀ ਪਾਰਟੀਆਂ ਟੋਟਲੀ ਲੋਕਾਂ ਦੇ ਮਨਾਂ ਚੋਂ ਲੱਥ ਚੁੱਕੀਆਂ ਨੇ ਐਂਡ ਪੀਪਲ ਵਾਂਟ ਵੀ ਸਾਨੂੰ ਉਹ ਪਾਰਟੀ ਚਾਹੀਦੀ ਜਿਹੜੀ punjab ਅੱਜ ਦੇਖੋ, ਬਦਕਿਸਮਤੀ ਦੀ ਗੱਲ ਹੈ, punjab ਜਿਹੜਾ ਪਹਿਲੇ ਨੰਬਰ ਤੇ ਹੁੰਦਾ ਸੀ ਹਿੰਦੁਸਤਾਨ ਦੇ, ਅੱਜ ਉੱਨੀਵੇਂ ਨੰਬਰ ਤੇ ਹੈ। ਸਿਰਫ ਤਿੰਨ ਸਟੇਟਾਂ ਸਾਡੇ ਥੱਲੇ ਨੇ, ਉਹ ਹੈਗੀ ਹੈ ਅ, ਆਪਣਾ ਤ੍ਰਿਪੁਰਾ, ਇੱਕ ਹੈਗੀ ਹੈ ਅ, ਆਪਣਾ ਹਿਮਾਚਲ ਤੇ ਇੱਕ ਅਦਰ ਸਮ ਅਦਰ ਸਟੇਟ ਹੈਗੀ ਹੈ ਸਾਊਥ ਦੀ, ਅ, ਜਿਹੜੀ ਸਾਡੇ ਤੋਂ। ਅਸੀਂ ਉੱਨੀਵੇਂ ਨੰਬਰ ਤੇ ਆ ਗਏ। ਕਿਉਂ? ਕਿਉਂਕਿ punjab ਦੇ ਵਿੱਚ ਸਾਰਿਆਂ ਨਾਲੋਂ ਵੱਧ ਮੈਂ ਜਿਹੜਾ ਕਸੂਰ ਮੰਨਦਾ, ਉਹ ਪੋਲੀਟੀਕਲ ਲੀਡਰਸ ਦਾ ਕਸੂਰ ਹੈ। ਅਨਇੰਪਲੋਇਮੈਂਟ ਇੰਨੀ ਹੋ ਚੁੱਕੀ ਹੈ, ਸਾਡੇ ਬੱਚੇ ਬਾਹਰਲੇ ਮੁਲਕਾਂ 'ਚ ਜਾ ਚੁੱਕੇ ਨੇ। ਜਿਹੜੇ ਅਨਇੰਪਲੋਇਮੈਂਟ ਕਰਕੇ ਕੀ ਹੋਇਆ ਵੀ ਜਿਹੜਾ ਤੁਹਾਡਾ ਜਿੰਨੀ ਅਹ, ਕਿਉਂਕਿ ਇੰਡਸਟਰੀ ਇੱਥੇ ਨਹੀਂ ਕੋਈ ਆ ਰਹੀ, ਤੁਸੀਂ ਜੌਬਸ ਕਿਸੇ ਨੂੰ ਦੇ ਨਹੀਂ ਪਾ ਰਹੇ ਤੇ ਲੋ ਬੱਚਿਆਂ ਕੋ ਜਦੋਂ ਕੋਈ ਜਗ੍ਹਾ ਨਾ ਹੋਏ ਤੇ ਉਹਨਾਂ ਕੋਲ ਇੱਕੋ ਹੀ ਚਾਰਾ ਵੀ ਬਾਹਰਲੇ ਮੁਲਕ ਜਾ ਕੇ ਇੱਥੇ ਗੱਲ ਕਰ ਲਓ। ਸੋ punjab ਨੂੰ ਨਹੀਂ, ਸਾਰੇ ਹਿੰਦੁਸਤਾਨ ਨੂੰ ਅੱਜ ਭਾਰਤੀ ਜਨਤਾ ਪਾਰਟੀ ਦੀ ਲੋੜ ਹੈ, ਕਿਉਂਕਿ ਬਾਕੀ ਸਟੇਟਾਂ ਵਿੱਚ ਅੱਜ ਯੂਪੀ ਵੇਖ ਲਓ, ਜਿਹੜੇ ਯੂਪੀ ਦੇ ਵਿੱਚ ਕੋਈ ਕੋਈ ਕੰਮ ਖੋਲ੍ਹ ਕੇ ਰਾਜੀ ਨਹੀਂ ਸੀ, ਅੱਜ ਯੂਪੀ ਦੇ ਵਿੱਚ ਲੋਕ ਜਿਹੜੇ ਨੇ ਭੱਜ ਭੱਜ ਕੇ ਜਾ ਰਹੇ ਨੇ।
ਲੇਕਿਨ ਬਾਜਵਾ ਸਾਹਿਬ, ਤੁਹਾਨੂੰ ਨਹੀਂ ਲੱਗਦਾ ਤੁਹਾਡੇ ਲਈ ਸਭ ਤੋਂ ਵੱਡੀ ਚੁਣੌਤੀ ਜਿਹੜੀ ਹੈ ਕਿਸਾਨ ਨੇ, ਜਿਹੜੇ ਲਗਾਤਾਰ ਅੰਦੋਲਨ ਤੇ ਬੈਠੇ ਨੇ, ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਕਰ ਰਹੇ ਨੇ, ਡੱਲੇਵਾਲ ਸਾਹਿਬ ਦੀ ਹਾਲਤ ਲਗਾਤਾਰ ਵਿਗੜਦੀ ਨਜ਼ਰ ਆ ਰਹੀ ਹੈ, ਉਹ ਇੱਕ ਵੱਡੀ ਚੁਣੌਤੀ ਹੈ ਔਰ ਉਸ ਦੇ ਵਿੱਚ BJP ਨੂੰ ਪਹਿਲ ਕਰਨੀ ਚਾਹੀਦੀ ਹੈ। punjab BJP ਨੂੰ ਕੇਂਦਰ ਦੇ ਨਾਲ ਗੱਲਬਾਤ ਕਰਕੇ ਮੀਟਿੰਗਾਂ ਦਾ ਰਾਹ ਖੋਲ੍ਹਣਾ ਚਾਹੀਦਾ ਤਾਂ ਕਿ ਮਸਲੇ ਦਾ ਹੱਲ ਨਿਕਲੇ।
ਚਾਲੀ ਯੂਨੀਅਨਸ ਦੇ ਵਿੱਚੋਂ ਕੱਲੀ ਇੱਕ ਯੂਨੀਅਨ ਬੈਠੀ ਹੈ, ਉਨਤਾਲੀ ਸਾਥ ਨਹੀਂ ਦੇ ਰਹੀਆਂ, ਮਨਾ ਕਰ ਗਈਆਂ ਨੇ। ਕਿਤੇ ਨਾ ਕਿਤੇ ਤੇ ਕਸੂਰ ਹੋਏਗਾ। ਫਿਰ ਜਿੱਥੋਂ ਤੱਕ ਜਦੋਂ ਸੁਪਰੀਮ ਕੋਰਟ ਵਿੱਚ ਆ ਜਾਂਦਾ ਹੈ, ਸੁਪਰੀਮ ਕੋਰਟ ਨੇ ਇਸ ਚੀਜ਼ ਦਾ ਆ ਕੇ ਵਿੱਚ ਆਗਾਜ਼ ਲਿਆ ਤੇ ਸੁਪਰੀਮ ਕੋਰਟ ਹੀ ਜਿਹੜੀ ਹੈ ਹੁਣ ਇਸ ਸਾਰੇ ਮੁੱਦੇ ਨੂੰ ਟੈਕਲ ਕਰ ਰਹੀ ਹੈ। ਔਰ ਅੱਜ ਸਾਡੇ ਐਗਰੀਕਲਚਰ ਮਿਨਿਸਟਰ ਸਾਹਿਬ ਦਾ ਫੋਨ ਆਇਆ, ਸ਼ਿਵਰਾਜ ਚੌਹਾਨ ਜੀ ਦਾ, ਵੀ ਜੋ ਸੁਪਰੀਮ ਕੋਰਟ ਦਾ ਸਾਨੂੰ ਫੈਸਲਾ ਹੋਏਗਾ, ਜੋ ਉਹਨਾਂ ਦੇ ਹੁਕਮ ਹੋਣਗੇ, ਅਸੀਂ ਉਸ ਦੀ ਪਾਲਣਾ ਕਰਾਂਗੇ। ਤੋ ਇਹਦੇ ਵਿੱਚ BJP ਤੇ ਪਿੱਛੇ ਹਟੀ ਨਹੀਂ। ਅਸੀਂ ਚੈਨਲ ਖੋਲ੍ਹਿਆ ਸੀ ਗਵਰਨਰ ਸਾਹਿਬ ਦੇ ਰਾਹੀਂ, ਗੱਲਬਾਤ ਹੋਈ ਹੈ, ਪਰ ਅਸੀਂ ਇਸ ਗੱਲ 'ਚ ਬਲੀਵ ਨਹੀਂ ਕਰਦੇ ਵੀ ਟੈਲੀਵਿਜ਼ਨ ਤੇ ਜ਼ਰੂਰ ਆਏ ਜਾਂ ਇਹ ਵਿਖਾਈਏ ਜੀ ਅਸੀਂ ਬੜਾ ਕੁਝ ਕਰ ਰਹੇ ਹਾਂ। ਸਾਨੂੰ ਪਤਾ ਹੈ ਪੰਜਾਬ ਵਿੱਚ ਕੀ ਹੋਣਾ ਚਾਹੀਦਾ, ਕੀ ਹੋ ਰਿਹਾ, ਔਰ ਸਮੇਂ ਦੇ ਨਾਲ we will ultimately ਜਿਹੜੀ ਇਹ ਪ੍ਰੋਬਲਮ ਹੈ, ਇਹ ਸੋਲਵ ਵੀ ਭਾਰਤੀ ਜਨਤਾ ਪਾਰਟੀ ਹੀ ਕਰੇਗੀ।
ਯਾਨੀ ਗਰੰਟੀ ਕਾਨੂੰਨ ਦੀ ਜਿਹੜੀ ਉਹ ਮੰਗ ਕਰ ਰਹੇ ਨੇ, BJP ਦਊਗੀ ਉਹ ਗਰੰਟੀ ਕਾਨੂੰਨ?
ਅੱਗੇ ਉਹਨਾਂ ਨੇ ਅਨਾਉਂਸ ਕੀਤਾ ਹੀ ਹੋਇਆ, ਦੇਗੀ। ਪੰਜਾਬ ਨੂੰ ਅੱਗੇ ਵੀ ਮਿਲੀ ਹੋਈ ਹੈ, ਕੋਈ ਭੱਜੇ ਥੋੜਾ ਨੇ। ਤੋ ਇਹ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਸਿਰਫ ਕੁਝ ਪੋਲੀਟੀਕਲ ਪਾਰਟੀਆਂ, ਜਿਹਦੇ ਖਾਸ ਕਰਕੇ ਮੈਂ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਦਾ ਕਹਿਣਾ ਵੀ ਡੱਲੇਵਾਲ ਸਾਹਿਬ ਨੂੰ ਤੇ ਇੱਥੇ ਭਾਗੇ ਨੇ ਤੇ ਆਪ ਆਸਟ੍ਰੇਲੀਆ ਨੂੰ ਚਲੇ ਗਏ ਨੇ ਨਵਾਂ ਸਾਲ ਮਨਾਉਣ ਲਈ। ਉਹਨਾਂ ਨੂੰ ਕਾਹਦਾ ਫਿਕਰ ਹੈ ਜੀ ਕਿਸੇ ਦਾ? ਉਹਨਾਂ ਵੱਲੋਂ ਕੋਈ ਚੱਲ ਜੇ, ਕੋਈ ਮਾਂ ਦਾ ਪੁੱਤ ਚੱਲ ਜੇ, ਕੋਈ ਚੱਲ ਜੇ, ਆਪ ਆਦਮੀ ਪਾਰਟੀ ਨੂੰ ਕੋਈ ਕਿਸੇ ਦਾ ਫਿਕਰ ਨਹੀਂ ਹੈ। ਇਹ ਫਿਕਰ ਹੈ ਤੇ ਸਾਡੇ ਵਰਗੇ ਤੁਹਾਡੇ ਵਰਗੇ ਭਰਾਵਾਂ ਨੂੰ ਜਿਹੜੇ ਪੰਜਾਬ 'ਚ ਰਹਿ ਰਹੇ ਨੇ ਔਰ ਜਿਹੜੇ ਸਮਝਦੇ ਨੇ ਵੀ ਕੋਈ ਸਥਿਤੀ ਖਰਾਬ ਨਾ ਹੋਵੇ, ਇਸ ਮਸਲੇ ਨੂੰ ਪਿਆਰ ਨਾਲ ਇਹਨੂੰ ਠੱਲ ਕਰਨਾ ਚਾਹੀਦਾ।
ਤੁਸੀਂ ਵੱਡੀ ਗੱਲ ਆਖ ਰਹੇ ਹੋ ਕਿ ਮਾਨ ਸਾਹਿਬ ਜਿਹੜੇ ਨੇ ਉਹ ਡੱਲੇਵਾਲ ਸਾਹਿਬ ਨੂੰ ਇੱਥੇ ਬਹਾ ਕੇ ਗਏ ਨੇ, ਉਹਨਾਂ ਦੇ ਕਹਿਣ ਦੇ ਉੱਪਰ ਅੰਦੋਲਨ ਹੋਇਆ।
ਮੇਰਾ ਕਹਿਣ ਤੋਂ ਭਾਵ ਹੈ ਵੀ ਜਦੋਂ ਇੱਕ ਬੰਦਾ ਮਰਨ ਵਰਤ ਤੇ ਬੈਠੇ ਹੈ, ਇੱਕ ਪਤਾ ਹੈ ਵੀ ਇੱਥੇ ਬੈਠੇ ਨੇ, ਜਾ ਕੇ ਉਹਨਾਂ ਦੇ ਜਿਹੜੇ ਲੀਡਰ ਨੇ ਉਹ ਜਾ ਜਾ ਕੇ ਉਹਨਾਂ ਦਾ ਪਤਾ ਝੂਠੇ ਸੱਚੇ ਫੋਟੋ ਅਪ ਕਰਕੇ ਆਉਂਦੇ ਨੇ, ਤੇ ਕੀ ਭਗਵੰਤ ਸਿੰਘ ਮਾਨ ਨਹੀਂ ਸੀ ਆ ਸਕਦੇ? ਕਿਉਂ ਨਹੀਂ ਆਏ? ਉਹ ਕਾਹਦੇ ਮੁੱਖ ਮੰਤਰੀ ਨੇ? ਜੇ ਉਹ ਇੰਨੇ ਹੀ ਕਿਸਾਨੀ ਦੇ ਹਮਦਰਦ ਹੁੰਦੇ, ਡੱਲੇਵਾਲ ਸਾਹਿਬ ਦੇ ਹਮਦਰਦ ਹੁੰਦੇ, ਤੇ ਇਹਨਾਂ ਕੋਲ ਆ ਕੇ ਇਹਨਾਂ ਨੂੰ ਮਨਾਉਂਦੇ, ਘੱਟੋ ਘੱਟ ਹਾਂ ਦਾ ਨਾਰਾ ਮਾਰਦੇ। ਤੋ ਇਹ ਜਿਹੜੇ ਡਰਾਮੇ ਕਰਨੇ ਨੇ ਨਾ, ਇਹ ਆਮ ਆਦਮੀ ਪਾਰਟੀ ਡਰਾਮਿਆਂ ਤੋਂ ਇਲਾਵਾ ਕੁਝ ਨਹੀਂ ਕਰਦੀ। ਔਰ ਮੈਂ ਜਿਹੜੀ ਇੱਕ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਵੀ ਇਹ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਸੂਬੇ ਦਾ ਮੁੱਖ ਮੰਤਰੀ ਹੋਵੇ, ਪੰਜਾਬ ਵਿੱਚ ਹਾਲਾਤ ਅੱਜ ਖੋਰੂ ਪਾਣ ਡਏ ਨੇ, ਤੇ ਉਹ ਨਵੇਂ ਸਾਲ ਨਿਊ ਈਅਰ ਮਨਾਉਣ ਲਈ ਆਸਟ੍ਰੇਲੀਆ ਚੱਲ ਜਾਣ, ਕਿਉਂ? ਕੀ ਉੱਥੇ ਐਡੀ ਮਜਬੂਰੀ ਸੀ ਵੀ ਜਿਹੜਾ ਜਾ ਕੇ ਉਹਨਾਂ ਨੂੰ ਆਸਟ੍ਰੇਲੀਆ ਜਾ ਕੇ ਨਵਾਂ ਸਾਲ ਮਨਾਉਣਾ ਪਿਆ? ਸੋ ਇਹ ਚੀਜ਼ਾਂ ਲੋਕਾਂ ਸਾਹਮਣੇ ਨੇ, ਲੋਕਾਂ ਦੇ ਡੋਮੇਨ 'ਚ ਨੇ, ਇਹ ਲੋਕ ਸਾਰੀ ਗੱਲ ਸਮਝਦੇ ਆ।
ਬਿਲਕੁਲ, ਦੇਖੋ ਇਹਨਾਂ ਨੇ ਵੱਡੀ ਗੱਲ ਆਖੀ ਔਰ ਜਿਸ ਢੰਗ ਦੇ ਨਾਲ ਲਗਾਤਾਰ ਹਲਚਲ ਵੀ ਤੇਜ਼ ਹੁੰਦੀ ਨਜ਼ਰ ਆ ਰਹੀ ਹੈ, ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖਦੇ ਰਹੋ dainiksavera ਟੀਵੀ।